ਪਤੀ ਪਤਨੀ ਦੇ ਵਿੱਚ ਝਗੜਾ ਚੱਲ ਰਿਹਾ ਸੀ। ਕੁੜੀ ਦੇ ਪਰਿਵਾਰ ਨੇ ਲੜਕੇ ਦੇ ਪਰਿਵਾਰ ਦੇ ਖਿਲਾਫ ਸ਼ਿਕਾਇਤ ਦਿੱਤੀ ਸੀ। ਗੁਰਦੀਪ ਸਿੰਘ ਦੀ ਮਾਂ ਦੇ ਮੁਤਾਬਿਕ ਉਸ ਦਾ ਬੇਟਾ ਗੁਰਦੀਪ ਕਦੇ-ਕਦੇ ਘਰ ਆਉਂਦਾ ਸੀ, ਲੇਕਿਨ ਗੁਰਦੀਪ ਦੀ ਪਤਨੀ ਦੇ ਨਾਲ ਅਕਸਰ ਹੀ ਲੜਾਈ ਰਹਿੰਦੀ ਸੀ। ਗੁਰਦੀਪ ਨੂੰ ਘਰ ਨਹੀਂ ਆਉਣ ਦਿੱਤਾ ਜਾਂਦਾ ਸੀ। ਚਾਰ ਜੁਲਾਈ ਦੋ ਹਜ਼ਾਰ ਦਸ ਨੂੰ ਗੁਰਦੀਪ ਸਿੰਘ ਆਪਣੀ ਕਾਰ ਦੇ ਵਿੱਚ ਬੈਠ ਕੇ ਗਿਆ ਸੀ, ਪਰ ਵਾਪਸ ਨਹੀਂ ਮੁੜਦਾ, ਜਿਸ ਤੋਂ ਬਾਅਦ ਉਸਦੇ ਬੇਟੇ ਦਾ ਫੋਨ ਤੱਕ ਨਹੀਂ ਲੱਗਿਆ, ਨੰਬਰ ਬੰਦ ਆਉਣ ਲੱਗਿਆ, ਅਚਾਨਕ ਗਾਇਬ ਹੋ ਗਿਆ। ਜਾਂਚ ਤੋਂ ਪਤਾ ਚੱਲਿਆ ਕਿ ਆਖਰੀ ਵਾਰ ਗੁਰਦੀਪ ਨੇ ਆਪਣੇ ਸਹੁਰਾ ਜਗਵੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਇਸ ਸੰਬੰਧ ਇਸ ਦੇ ਸੰਬੰਧ ਵਿੱਚ ਜਿਹੜਾ ਪੁਲਿਸ ਨੇ ਜਾਂਚ ਕੀਤੀ, ਭੁਪਿੰਦਰ ਕੌਰ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ, ਤਾਂ ਬਾਅਦ ਵਿੱਚ ਲਗਾਤਾਰ ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਰਹੀ, ਜਦਕਿ ਗੁਰਦੀਪ ਸਿੰਘ ਦੇ ਗਾਇਬ ਹੋਣ ਦੇ ਕੁਝ ਦਿਨ ਬਾਅਦ ਹੀ ਉਸ ਦੀ ਗੱਡੀ ਨਹਿਰ ਦੇ ਕੋਲੋਂ ਮਿਲੀ ਸੀ। ਹਾਲਾਂਕਿ ਪੁਲਿਸ ਨੇ ਨਹਿਰ ਦੇ ਵਿੱਚ ਗੁਰਦੀਪ ਦੀ ਜਿਹੜੀ ਦੇਹ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਦੇਹ ਜਿਹੜੀ ਆ ਗੁਰਦੀਪ ਦੀ ਮਿਲਦੀ ਨਹੀਂ। ਕੋਰਟ ਦੇ ਵਿੱਚ ਵੀ ਕੇਸ ਚੱਲਦਾ ਰਿਹਾ ਤੇ ਹੁਣ ਆਖਿਰਕਾਰ ਅਦਾਲਤ ਨੇ ਫੈਸਲਾ ਸੁਣਾਇਆ, ਭੁਪਿੰਦਰ ਕੌਰ ਦੇ ਹੱਕ ਦੇ ਵਿੱਚ ਕੇਸ ਸੁਣਾਇਆ। ਇਸ ਨੌਜਵਾਨ ਦੇ ਸਹੁਰੇ ਦੇ ਖਿਲਾਫ ਜਿਹੜੀ ਆ ਸਜ਼ਾ ਸੁਣਾਈ ਗਈ, ਉਮਰ ਕੈਦ ਦੀ ਜਿਹੜੀ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਇੱਕ ਵਾਰ ਪੂਰਾ ਮਾਮਲਾ ਭੁਪਿੰਦਰ ਕੌਰ ਅਤੇ ਇਸ ਵਕੀਲ ਦੀ ਜ਼ੁਬਾਨੀ ਸੁਣ ਲੈਂਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਬੇਟਾ ਗਾਇਬ ਹੋਇਆ ਸੀਗਾ, ਅਜੇ ਤੱਕ ਬੋਡੀ ਉਹਦੀ ਮਿਲੀ ਨਹੀਂ ਹੈ ਨਾ, ਉਹ ਅੰਤਿਮ ਸੰਸਕਾਰ ਵੀ ਤੁਸੀਂ ਨਹੀਂ ਕਰ ਪਾਏ।
ਹਾਂਜੀ
ਉਹ ਅਜੇ ਉਮਰ ਕੈਦ ਦੀ ਸਜ਼ਾ ਸੁਣਾਈ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਬਲਜਿੰਦਰ ਸਿੰਘ ਸਰਾਂ ਜੱਜ ਦਾ ਬਹੁਤ ਬਹੁਤ ਧੰਨਵਾਦ ਕੋਰਟ ਦਾ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਇਨਸਾਫ ਦਿੱਤਾ ਹੈ ਜੀ। ਉਸ ਤੋਂ ਬਾਅਦ ਅਮਰਜੀਤ ਸਕੀਜਾ ਵਕੀਲ ਜੀ ਨੇ ਬਹੁਤ ਬਰੀਕੀ ਨਾਲ ਮੇਰਾ ਕੇਸ ਪੜ੍ਹਿਆ ਤੇ ਜੱਜ ਸਜ਼ਾ ਕਰਾ ਕੇ ਛੱਡੀ। ਨਾਲੇ ਸਹਿਵਾਸ ਤੇ ਇੱਕ ਇਹ ਬੇਟੀ ਸੀ, ਜਿਨ੍ਹਾਂ ਨੇ ਮੈਨੂੰ ਅੱਜ ਅੱਜ ਇੱਥੇ ਤੱਕ ਪਹੁੰਚਾਇਆ। ਨਹੀਂ ਕੋਈ ਪ੍ਰੂਫ ਨਹੀਂ ਸੀ ਛੱਡਿਆ ਬੇਟੇ ਦਾ, ਪੁਲਿਸ ਵਾਲੇ ਨਾਲ ਲੱਗੇ ਵੀ ਸੀ। ਉਹ ਪੁਲਿਸ ਦੇ ਵਿੱਚ ਹੋਣ ਦੇ ਨਾਤੇ ਮੇਰੇ ਬੇਟੇ ਦਾ ਤਾਂ ਨਹੀਂ ਹੋਇਆ। ਲਿਖਿਆ ਵਾ ਇਹਨੇ ਮੈਂ ਮਰਡਰ ਕਰਿਆ ਵੀ ਮੈਂ ਡੇਂਜਰ ਉਹਦੇ 'ਚ ਸਿੱਟਤਾ, ਉਸ ਕਰਕੇ ਇਹਨੂੰ ਉਹ ਨਹੀਂ ਉਹ ਕਰਿਆ। ਕੁੜੀ ਦੋ ਤਰੀਕ ਨੂੰ ਲੜਾਈ ਹੋਈ ਇੱਕ ਪੀਜੇ ਪਿੱਛੇ, ਦੋ ਤਰੀਕ ਨੂੰ ਲੜਾਈ ਹੈ, ਤਿੰਨ ਤਰੀਕ ਨੂੰ ਅਮਰੀਕਾ ਸਾਜ਼ਿਸ਼ ਦੇ ਤਹਿਤ ਭੇਜਿਆ ਇਹਨੇ ਆਪਣੇ ਬੱਚਿਆਂ ਨੂੰ ਵੀ ਵਿੱਚ ਨਾ ਆ ਜਾਣ, ਉਹਨਾਂ ਨੂੰ ਬਾਹਰ ਭੇਜਤਾ ਤੇ ਮੇਰੇ ਨਾਲ ਸਾਰੇ ਪੈਸੇ ਜ਼ਮੀਨਾਂ ਦੇ ਖਾਦੇ, ਸਭ ਕੁਛ ਖਾਧਾ, ਪੁੱਤ ਨਹੀਂ ਮਿਲਿਆ। ਇਹ ਤਾਂ ਜਿਉਂਦਾ ਜਾਗਦਾ ਬੈਠਾ ਰਹਿਣਾ ਇਹਨੇ ਤਾਂ, ਇਹ ਪੁੱਤ ਨੇ ਨਹੀਂ ਮਿਲਣਾ ਅੱਜ। ਕਾਤਲ ਦਾ ਕਾਤਲ ਦਾ ਪਤਾ ਲੱਗੇ ਕਿੱਥੇ ਕਰਿਆ ਇਹਨੇ ਅੱਜ ਕਾਤਲ। ਪੁੱਛ ਕੇ ਦੇਖੋ ਮਾਂ ਨੂੰ ਕਿ ਇਕੱਲੀ ਰਹਿੰਦੀ ਹੈ, ਆਪਣੇ ਕੋਲ ਰੱਖਦਾ ਰਿਹਾ ਗਿਆਰਾਂ ਵਜੇ ਲੁੱਟਣੇ ਨੂੰ ਸਾਰਾ ਕੁਝ ਲੁੱਟ ਲੈ ਕੇ ਮੇਰੇ ਪੁੱਤ ਦੇ ਪੈਸੇ, ਸਾਰੇ ਪੈਸੇ ਖਾ ਗਿਆ। ਜਿੱਦਣ ਗੱਡੀ ਦੇ ਵਿੱਚ ਛੱਬੀ ਸਤਾਈ ਲੱਖ ਦੇ ਉੱਤੇ ਡਾਲਰ ਵਿੱਚ ਦੇ ਨਿਊਜ਼ੀਲੈਂਡ ਜਾਂਦਾ ਰਿਹਾ, ਮੁੰਡੇ ਦੇ ਪੈਸਿਆਂ ਪਰ ਕੈ- ਐਸ਼ ਕਰੀ ਇਹਨੇ ਸਾਰਾ ਕੁਝ।
ਪਤਾ ਨਹੀਂ ਮੁਹਾਲੀ ਥਾਣੇ 'ਚ ਵੀ ਬੜੇ ਸਾਰੇ ਧੱਕੇ ਖਾਧੇ ਆ, ਜਗ੍ਹਾ ਜਗ੍ਹਾ ਗਏ ਆ ਹੁਣ।
ਮੈਂ ਤੁਸੀਂ ਤੁਹਾਨੂੰ ਮੇਰਾ ਪਤਾ, ਸਾਰਾ ਕੁਝ ਪਤਾ, ਮੇਰੀ ਸੁਣੀਓ ਨਹੀਂ ਕਿਸੇ ਨੇ।
ਤੁਹਾਨੂੰ ਪਤਾ ਹੀ ਹੈ ਮੈਂ ਕਿੰਨੇ ਸਭ ਦੀ ਮਿੰਨਤਾਂ ਕਰਦੀ ਰਹੀ, ਤਾਂ ਅੱਜ ਇਨਸਾਫ ਕੋਰਟ ਨੇ ਦਿੱਤਾ ਹੈ ਜੀ, ਬਲਜਿੰਦਰ ਸਿੰਘ ਸਰਾ ਜੱਜ ਨੇ। ਅੱਜ ਬਹੁਤ ਬਹੁਤ ਅੱਜ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਸ- ਸ- ਸਕੀਜਾ ਸਾਹਿਬ ਵਕੀਲ ਦਾ ਤੇ ਸਹਿਬਾਨ। ਅੱਜ ਮੈਂ ਇਹਨਾਂ ਨੂੰ ਸਨਮਾਨ ਕਰਕੇ
ਮੈਂ ਬਿਲਕੁਲ ਸਹਿਮਤ ਹਾਂ ਜੀ ਜੱਜ ਸਾਹਿਬ ਨਾਲ, ਇਹਨੂੰ ਸਜ਼ਾ ਮਿਲਣੀ ਚਾਹੀਦੀ ਸੀਗੀ ਜੀ, ਕਿਉਂਕਿ ਕਿਸੇ ਦਾ ਪੁੱਤ ਐਦਾਂ ਮਾਰਨਾ, ਬੀਇੰਗ ਅ ਪੁਲਿਸ ਆਫੀਸ਼ੀਅਲ ਤੁਸੀਂ ਹੈਗੇ ਹੋ, ਸਾਰੀ ਇਨਵੈਸਟੀਗੇਸ਼ਨ ਤੁਹਾਡੇ ਹੱਥ ਚੋਂ ਨਿਕਲੀ ਹੋਈ ਹੈ, ਐਸਐਚਓ ਰਹੇ ਹੋ ਉਸ ਟਾਈਮ, ਸਾਰੀ ਜਿਹੜੀ ਇਨਵੈਸਟੀਗੇਸ਼ਨ ਸੀਗੀ ਇਹਨਾਂ ਨੇ ਮੈਨੀਪੂਲੇਟ ਕੀਤੀ ਹੈ। ਸਾਰੇ ਜਿੰਨੇ ਵੀ ਇਹਨਾਂ ਦੇ ਪੁਲਿਸ ਆਫੀਸ਼ੀਅਲ ਜਿਹੜੇ ਅੰਡਰ ਇਹਨਾਂ ਦੇ ਕੰਮ ਕਰਦੇ ਸੀਗੇ, ਉਹਨਾਂ ਨੇ ਜਿੰਨੀ ਵੀ ਇਨਵੈਸਟੀਗੇਸ਼ਨ ਆਪਣੇ ਹੱਥੋਂ ਚੋਂ ਕੱਢੀ ਆ, ਉਹ ਸਾਰੀ ਗਲਤ ਕੀਤੀ ਸੀਗੀ। ਬਟ ਉਸ ਦੇ ਦੌਰਾਨ ਵੀ ਜਿਹੜੇ ਕੇਸ ਡਿਸਾਈਡ ਹੋਇਆ ਹੈ, ਉਹ ਸਾਡੇ ਹੱਕ ਦੇ ਵਿੱਚ ਹੋਇਆ ਹੈ। ਕੰਪਲੇਨੈਂਟ ਲੇਡੀ ਇੱਕ ਵਿਡੋ ਲੇਡੀ ਹੈ ਜੀ, ਛਿਆਹਠ ਸਾਲ ਉਮਰ ਹੈ ਜੀ ਉਹਨਾਂ ਦੀ। ਇੱਕ ਇੱਕ ਇਕੱਲਾ ਪੁੱਤ ਸੀਗਾ ਉਹਨਾਂ ਦਾ, ਛੋਟਾ ਪੁੱਤ ਹੈ, ਵੱਡੀ ਧੀ ਸੀਗੀ ਉਹ ਵਿਆਹੀ, ਉਸ ਤੋਂ ਬਾਅਦ ਛੋਟੇ ਪੁੱਤ ਦੀ ਉਮਰ ਸਿਰਫ ਛੱਬੀ ਸਾਲ ਦੀ ਸੀਗੀ ਜਿਸ ਉਮਰ ਦੇ ਵਿੱਚ ਉਹਨੂੰ ਅਬਡਕਟ ਕੀਤਾ ਗਿਆ।
ਪੂਰਾ ਮਾਮਲਾ ਕੀ ਹੈ?
ਪੂਰਾ ਮਾਮਲਾ ਦੇਖੋ, ਅਗਰ ਆਪਾਂ ਗੱਲ ਕਰੀਏ, ਅਗਰ ਮੈਂ ਤੁਹਾਨੂੰ ਬੈਕ ਆਫ the case ਲੈ ਕੇ ਜਾਵਾਂ ਤਾਂ ਜਿਹੜਾ ਇੱਕ ਅਕਿਊਜ਼ਡ ਹੈਗਾ ਏ ਜਗਵੀਰ ਸਿੰਘ, ਤੇ ਉਹ ਹੈਗਾ ਇੱਕ ਪੁਲਿਸ ਆਫੀਸ਼ੀਅਲ ਸੀਗਾ ਤੇ ਉਹ ਸਹੁਰਾ ਲੱਗਦਾ ਸੀਗਾ ਰਿਸ਼ਤੇ ਦੇ ਵਿੱਚ ਗੁਰਦੀਪ ਦਾ, ਜਿਹਦੀ ਮੌਤ ਹੋਈ ਹੈ। ਲਵ ਮੈਰਿਜ ਸੀਗੀ ਜੀ। ਸਟਾਰਟਿੰਗ ਤੋਂ ਹੀ ਇਹਨਾਂ ਦੇ ਜਿਹੜੇ ਰਿਲੇਸ਼ਨ ਸੀਗੇ ਉਹ ਥੋੜੇ ਜਿਹੇ ਠੀਕ ਨਹੀਂ ਸੀਗੇ, ਪਰਿਵਾਰਕ ਮਾਹੌਲ ਠੀਕ ਨਹੀਂ ਸੀਗਾ। ਦੋ ਹਜ਼ਾਰ ਨੌਂ ਦੇ ਵਿੱਚ ਦੋ ਐਫ ਆਈ ਆਰਾਂ ਕਰਾਈਆਂ ਗਈਆਂ ਜਿਹੜਾ ਅਕਿਊਜ਼ਡ ਹੈਗਾ ਹੈ ਗੁਰਦੀਪ ਵੱਲੋਂ। ਇੱਕ ਐਫ ਆਈ ਆਰ ਚਾਰ ਸੌ ਅਠਾਨਵੇਂ ਦੀ ਕਰਾਈ ਗਈ, ਭੁਪਿੰਦਰ ਕੌਰ ਜਿਹੜੀ ਮਾਤਾ ਹੈਗੀ ਹੈ, ਭੈਣ ਹਰਜੀਤ ਕੌਰ ਤੇ ਗੁਰਦੀਪ ਕੌਰ, ਗੁਰਦੀਪ ਸਿੰਘ ਸੌਰੀ, ਜਿਹੜਾ ਹਸਬੈਂਡ ਸੀਗਾ ਉਹਨਾਂ ਦੀ ਬੇਟੀ ਦਾ। ਜਿਹੜੀ ਐਫ ਆਈ ਆਰ ਚਾਰ ਸੌ ਅਠਾਨਵੇਂ ਦੀ ਸੀਗੀ ਉਹ ਕੰਪਲੇਨੈਂਟ ਜਿਹੜੀ ਭੁਪਿੰਦਰ ਕੌਰ ਹੈ ਉਹਨਾਂ ਦੇ ਹੱਕ 'ਚ ਹੋਈ ਹੈ। ਸੈਕੰਡਲੀ ਇੱਕ ਤਿੰਨ ਸੌ ਸੱਤ ਦੀ ਐਫ ਆਈ ਆਰ ਕਰਵਾਈ ਗਈ ਸੀਗੀ ਜਗਵੀਰ ਅਕਿਊਜ਼ਡ ਵੱਲੋਂ ਗੁਰਦੀਪ ਉੱਤੇ, ਬਟ ਉਹ ਬਾਅਦ ਦੇ ਵਿੱਚ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ, ਉਹਨਾਂ ਨੇ ਐਡਜਸਟਮੈਂਟ ਕਰਕੇ ਸਾਰਾ ਕੰਪਰੋਮਾਈਜ਼ ਕਰਨ ਤੋਂ ਬਾਅਦ ਇਹ ਜਿਹੜੀ ਕੁਐਸ਼ ਕਰਾ ਦਿੱਤੀ ਗਈ ਸੀਗੀ ਜੀ। ਤੇ ਮੋਟਿਵ ਬੇਸਿਕਲੀ ਇਹ ਸੀਗਾ ਕਿਉਂਕਿ ਟ੍ਰਿਫਲ ਇਸ਼ੂਜ਼ ਆਉਂਦੇ ਸੀਗੇ ਜੀ ਇਹਨਾਂ ਦੀ ਫੈਮਿਲੀ ਦੇ ਵਿੱਚ। ਜਿਹੜਾ ਗਾਇਬ ਕੀਤਾ ਇਹਨੂੰ, ਅਬਡਕਟ ਕੀਤਾ, ਉਹ ਚਾਰ ਸੱਤ ਦੋ ਹਜ਼ਾਰ ਦਸ ਨੂੰ ਕੀਤਾ ਗਿਆ ਹੈ। ਐਕਚੁਅਲੀ ਤਿੰਨ ਗਵਾਹ ਇਦਾਂ ਦੇ ਆ ਜਿਨ੍ਹਾਂ ਦੀ ਗਵਾਹੀ ਦੇ ਵਿੱਚ ਇਹ ਚੀਜ਼ ਆਈ ਹੋਈ ਆ ਕਿ ਤਿੰਨ ਤਰੀਕ ਨੂੰ ਗੁਰਦੀਪ ਨੇ ਆਪਣੇ ਫਰੈਂਡ ਰਜਿੰਦਰ ਸਿੰਘ ਰਾਜੂ ਨੂੰ ਕਾਲ ਕੀਤੀ ਹੈ। ਦੋ ਤਰੀਕ ਦਾ ਇਨਸੀਡੈਂਟ ਉਹਨਾਂ ਨੇ ਦੱਸਿਆ ਕਿ ਦੋ ਤਰੀਕ ਨੂੰ ਗੁਰਦੀਪ ਸਿੰਘ ਦੇ ਸਾਲੇ ਦਾ ਬਰਥਡੇ ਸੀਗਾ। ਗੁਰਦੀਪ ਸਿੰਘ ਪੀਜ਼ਾ ਆਰਡਰ ਕਰਦਾ ਹੈ ਜੀ, ਪੀਜ਼ੇ ਦੀ ਡਿਲੀਵਰੀ ਲੇਟ ਹੁੰਦੀ ਹੈ। ਡਿਲੀਵਰੀ ਲੇਟ ਹੋਣ ਤੋਂ ਬਾਅਦ ਜਸਪ੍ਰੀਤ ਜਿਹੜੀ ਵਾਈਫ ਹੈਗੀ ਆ ਗੁਰਦੀਪ ਸਿੰਘ ਦੀ, ਉਹਨਾਂ ਦੀ ਬਹੁਤ ਗੰਭੀਰ ਲੜਾਈ ਹੁੰਦੀ ਹੈ। ਦੌਰਾਨੇ ਲੜਾਈ ਗੁਰਦੀਪ ਸਿੰਘ ਆਪਣੀ ਮਾਤਾ ਜਿਹੜੇ ਕੰਪਲੇਨੈਂਟ ਹੈਗੇ ਭੁਪਿੰਦਰ ਕੌਰ, ਉਹਨਾਂ ਨੂੰ ਕਾਲ ਕਰਦੇ ਆ। ਕਾਲ ਤੇ ਸਾਰੀ ਗੱਲ ਭੁਪਿੰਦਰ ਕੌਰ ਕੰਪਲੇਨੈਂਟ ਸੁਣਦੀ ਹੈ ਪਿੱਛੇ ਕਿ ਲੜਾਈ ਹੋ ਰਹੀ ਹੈ। ਉਹ ਸਾਰੀ ਚੀਜ਼ ਇਹਨਾਂ ਨੇ ਕੱਲੀ ਕੱਲੀ ਚੀਜ਼ ਸੁਣੀ ਹੈ, ਤਾਂ ਇਹਨਾਂ ਨੂੰ ਡਾਊਟ ਹੁੰਦਾ ਹੈ ਕਿ ਮੇਰੇ ਪੁੱਤ ਤੇ ਕੋਈ ਨਾ ਕੋਈ ਔਖੀ ਘੜੀ ਆਉਣ ਵਾਲੀ ਹੈ।
ਤਿੰਨ ਤਰੀਕ ਨੂੰ, ਇਹ ਦੋ ਤਰੀਕ ਦਾ ਇਨਸੀਡੈਂਟ ਦੱਸਿਆ ਸਰ ਮੈਂ ਤੁਹਾਨੂੰ, ਤਿੰਨ ਤਰੀਕ ਨੂੰ ਆਪਣੀ ਵਾਈਫ, ਜਗਵੀਰ ਸਿੰਘ ਜਿਹੜਾ ਅਕਿਊਜ਼ਡ ਹੈਗਾ, ਆਪਣੀ ਵਾਈਫ ਤੇ ਆਪਣੀ ਬੇਟੀ ਜਸਪ੍ਰੀਤ ਕੌਰ ਨੂੰ ਯੂ ਐਸ ਭੇਜ ਦਿੰਦਾ। ਕਿਉਂ? ਪ੍ਰੀ ਪਲਾਨ ਸੀਗਾ ਸਾਰਾ ਕੁਝ ਕਿ ਚਾਰ ਤਰੀਕ ਨੂੰ ਸਾਜ਼ਿਸ਼ ਸੀਗੀ ਕਿ ਚਾਰ ਤਰੀਕ ਨੂੰ ਮੈਂ ਇਹਨੂੰ ਅਬਡਕਟ ਕਰਨਾ ਹੈ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਨੂੰ ਮੈਂ ਸੇਫ ਸਾਈਡ ਰੱਖ ਕੇ ਪਹਿਲਾਂ ਹੀ ਯੂ ਐਸ ਭੇਜ ਦੇਵਾਂ, ਤਾਂ ਕਿ ਇਹਨਾਂ ਦੇ ਉੱਤੇ ਕਿਸੇ ਵੀ ਤਰੀਕੇ ਦਾ ਪ੍ਰੈਸ਼ਰ ਜਾਂ ਕਨਵਿਕਸ਼ਨ ਇਹਨਾਂ ਤੇ ਨਾ ਕੀਤੀ ਜਾਵੇ। ਚਾਰ ਤਰੀਕ ਨੂੰ ਸਿੰਘਪੁਰੇ ਜਿਹੜਾ ਪਿੰਡ ਹੈਗਾ ਏ ਅਕਿਊਜ਼ਡ ਦਾ, ਜਗਵੀਰ ਸਿੰਘ ਦਾ, ਚਾਰ ਤਰੀਕ ਨੂੰ ਸਿੰਘਪੁਰਾ ਫੋਨ ਕਰਕੇ ਗੁਰਦੀਪ ਸਿੰਘ ਨੂੰ ਬੁਲਾਉਂਦਾ ਹੈ ਕਿ ਜੇ ਤੂੰ ਇੱਕ ਬਾਪ ਦਾ ਔਰ ਪੁੱਤ ਹੈਗਾ ਹੈ ਤਾਂ ਮੈਨੂੰ ਮਿਲ ਕੇ ਜਾ। ਗੁਰਦੀਪ ਸਿੰਘ ਕਾਹਲੀ ਕਾਹਲੀ ਦੇ ਵਿੱਚ ਆਪਣੇ ਦੋਸਤ ਦੀ ਦੁਕਾਨ ਤੇ ਜਾਂਦਾ ਹੈ, ਉੱਥੋਂ ਕਿਰਪਾਨ ਵੀ ਮੰਗਦਾ ਆਪਣੀ ਰੱਖੀ ਹੋਈ। ਸੰਡੇ ਦਾ ਦਿਨ ਸੀਗਾ, ਕਿਰਪਾਨ ਮੰਗਦਾ ਕਿ ਮੈਨੂੰ ਮੇਰੇ ਸਹੁਰੇ ਨੇ ਬੁਲਾਇਆ ਹੈ ਤੇ ਮੈਨੂੰ ਮੇਰੀ ਕਿਰਪਾਨ ਚਾਹੀਦੀ ਹੈ। ਦੁਕਾਨ ਬੰਦ ਸੀ, ਉਹ ਐਜ਼ it is ਚਲੇ ਜਾਂਦਾ ਬੰਦਾ। ਸਿੰਘਪੁਰਾ ਜਾਣ ਤੋਂ ਬਾਅਦ ਉਹ ਬੰਦਾ ਕਦੇ ਵੀ ਵਾਪਸ ਨਹੀਂ ਆਉਂਦਾ। ਜਿਹੜੀ ਲਾਸਟ ਮੀਟ ਥਿਊਰੀ ਹੈਗੀ ਆ, ਉਹ ਜਗਵੀਰ ਤੇ ਲੱਗਦੀ ਹੈ, ਕਿਉਂਕਿ ਲਾਸਟ ਵਾਰ ਜਿਹੜਾ ਇਹਨਾਂ ਨੂੰ ਦੇਖਿਆ ਗਿਆ ਹੈ ਉਹ ਜਗਵੀਰ, ਜਿਹੜਾ ਕਿ ਇਹਦਾ ਸਹੁਰਾ ਸੀਗਾ ਗੁਰਦੀਪ ਸਿੰਘ ਦਾ, ਜਿਹਦੀ ਮੌਤ ਹੋਈ ਹੈ।
ਸਰ, ਹਾਲ ਦੀ ਘੜੀ ਜਿਹੜਾ ਕੋਰਟ ਵੱਲੋਂ ਕਿਸ ਧਾਰਾਵਾਂ ਦੇ ਤਹਿਤ ਸਜ਼ਾ ਸੁਣਾਈ ਗਈ ਤੇ
ਤੇ ਜਿਹੜਾ ਉਹਦੇ
ਹਾਂਜੀ, ਐਕਚੁਅਲੀ ਜਿਹੜਾ ਇਨੀਸ਼ੀਅਲ ਜਿਹੜੀ ਐਫ ਆਈ ਆਰ ਹੋਈ ਸੀ, ਉਹ ਤਿੰਨ ਸੌ ਪੈਂਹਠ ਸੈਕਸ਼ਨ ਹੈਗਾ ਜਿਹੜਾ ਇੰਡੀਅਨ ਪੀਨਲ ਕੋਡ ਦਾ, ਉਹਦੇ ਤਹਿਤ ਹੋਈ ਸੀ।
ਕਿੰਨੀ ਸਜ਼ਾ ਸੁਣਾਈ ਗਈ ਹੈ?
ਕਿਉਂ? ਕਿਉਂਕਿ ਉਹ ਬੇਲੇਬਲ ਆਫੈਂਸ ਹੈ ਇੱਕ। ਜਿਹੜੀ ਸਾਰੀ ਪੁਲਿਸ ਮਹਿਕਮਾ ਸੀਗਾ, ਉਹ ਇੱਕ ਪਾਸੇ ਇਹਨਾਂ ਨੂੰ ਬਚਾਉਣ ਲਈ ਆ ਗਿਆ ਸੀਗਾ, ਠੀਕ ਹੈ ਜੀ, ਕਿਉਂਕਿ ਆਪ ਇੱਕ ਐਸਐਚਓ ਰਿਹਾ ਸੀਗਾ। ਸਾਰੀ ਜਿਹੜੀ ਇਨਵੈਸਟੀਗੇਸ਼ਨ ਮੈਨੂਪੂਲੇਟ ਕੀਤੀ ਗਈ ਸੀ, ਬੇਲੇਬਲ ਆਫੈਂਸ ਦੇ ਵਿੱਚ ਪਰਚਾ ਹੋਇਆ ਸੀ। ਉਸ ਤੋਂ ਬਾਅਦ ਅਮੈਂਡ ਕਰਕੇ ਤਿੰਨ ਸੌ ਚੌਂਹਠ ਲਵਾਈ ਗਈ ਹੈ ਇਹਦੇ ਤੇ। ਤਿੰਨ ਸੌ ਚੌਂਹਠ ਦੀ ਪ੍ਰੋਸੀਡਿੰਗ ਮੀਨਵਾਈਲ ਚੱਲ ਰਹੀ ਸੀ। ਜਦੋਂ ਕੇਸ ਚੱਲਦੇ ਚੱਲਦੇ ਦੋ ਚਾਰ ਚੀਜ਼ਾਂ ਨਵੀਆਂ ਸਾਹਮਣੇ ਆਈਆਂ, ਉਹ ਵੀ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ ਉਹ ਚੀਜ਼ਾਂ ਨਵੀਆਂ ਕੀ ਸੀ ਜਿਹਦੇ ਕਰਕੇ ਇਹਨੂੰ ਅੱਜ ਉਮਰ ਕੈਦ ਹੋਈ ਹੈ। ਬੀਇੰਗ ਅ ਐਸਐਚਓ, ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਮੈਂ ਆਪਣਾ ਜਵਾਈ ਗਾਇਬ ਕਰਤਾ, ਇਹਨਾਂ ਨੇ ਜਦੋਂ ਬੇਲ ਫਾਈਲ ਕੀਤੀ, ਸਭ ਤੋਂ ਇੰਪੋਰਟੈਂਟ ਪੁਆਇੰਟ, ਜਦੋਂ ਇਹਨਾਂ ਨੇ ਬੇਲ ਫਾਈਲ ਕੀਤੀ ਸੀ ਦੋ ਹਜ਼ਾਰ ਦਸ ਦੇ ਵਿੱਚ, ਉਹਦੇ ਵਿੱਚ ਜਿਹੜਾ ਗਰਾਊਂਡ ਲਿੱਤਾ ਗਿਆ ਉਹ ਇਹ ਲਿੱਤਾ ਗਿਆ ਹੈ ਕਿ ਜਿਹੜੀ ਚਾਰ ਸੱਤ ਦੋ ਹਜ਼ਾਰ ਦਸ ਨੂੰ ਇਹ ਬੰਦਾ ਸਿੰਘਪੁਰਾ ਦੇ ਵਿੱਚ ਗਾਇਬ ਕੀਤਾ ਗਿਆ ਹੈ, ਵੀ ਮੇਰੀ ਤਾਂ ਡਿਊਟੀ ਪਟਿਆਲਾ ਫਲੱਡ ਐਮਰਜੈਂਸੀ ਦੇ ਵਿੱਚ ਡਿਊਟੀ ਲੱਗੀ ਹੋਈ ਸੀ, ਮੈਂ ਤਾਂ ਚੰਡੀਗੜ੍ਹ ਕਦੇ ਗਿਆ ਹੀ ਨਹੀਂ। ਬੇਲ ਗ੍ਰਾਂਟ ਹੋ ਜਾਂਦੀ ਹੈ ਜੀ। ਆਈਓ ਦੇ ਵੀ ਉੱਥੇ ਬਿਆਨ ਇਹ ਆਉਂਦੇ ਆ ਕਿ ਇਹਨਾਂ ਦੀ ਕਸਟੋਡੀਅਲ ਇੰਟਰੋਗੇਸ਼ਨ ਦੀ ਜ਼ਰੂਰਤ ਨਹੀਂ ਹੈ। ਕਿਉਂ ਨਹੀਂ ਹੈ ਜੀ? ਪੁੱਛਿਆ ਜਾਵੇ ਕਿਉਂ ਨਹੀਂ ਹੈ? ਐਂਟੀਸਪੇਟਰੀ ਬੇਲ ਗ੍ਰਾਂਟ ਹੋ ਜਾਂਦੀ ਹੈ। Then ਜਦੋਂ ਚਾਰ ਸੱਤ ਨੂੰ ਇਹ ਸਾਰਾ ਇਨਸੀਡੈਂਟ ਇੱਕ ਕਰ ਦਿੰਦਾ ਹੈ, ਉਸ ਤੋਂ ਬਾਅਦ ਬੇਲ ਦੇ ਜਿਹੜੇ ਗਰਾਊਂਡ ਆਉਂਦੇ ਆ ਅਕਿਊਜ਼ਡ ਦੇ, ਇਹ ਆਉਂਦੇ ਆ ਕਿ ਮੇਰੀ ਡਿਊਟੀ ਪਟਿਆਲਾ ਸੀਗੀ, ਬਟ ਬਾਅਦ ਦੇ ਵਿੱਚ ਉਹਨੂੰ ਯਾਦ ਆਉਂਦਾ ਹੈ, ਉਹਦੇ ਧਿਆਨ 'ਚ ਗੱਲ ਆਉਂਦੀ ਹੈ ਕਿ ਮੇਰੀ ਤਾਂ ਜਿਹੜੀ ਲੋਕੇਸ਼ਨ ਹੈਗੀ ਆ ਉਹ ਚੰਡੀਗੜ੍ਹ ਦੀ ਵੀ ਆਊਗੀ। ਕਿਉਂ? ਚੰਡੀਗੜ੍ਹ ਆ ਕੇ ਇਹਨੂੰ ਖਤਮ ਕਰਕੇ ਫੇਰ ਉਹ ਪਟਿਆਲਾ ਗਿਆ। ਚਾਰ ਸੱਤ ਨੂੰ ਪਹਿਲੀ ਗੱਲ ਤਾਂ ਸੰਡੇ ਸੀਗਾ ਤੇ ਇਹਨਾਂ ਦਾ ਜਿਹੜਾ ਗਰਾਊਂਡ ਕੇਸ ਦੇ ਵਿੱਚ ਸੀਗਾ ਉਹ ਇਹ ਸੀ ਵੀ ਮੈਂ ਚੰਡੀਗੜ੍ਹ ਗਿਆ ਸੀ, ਬਟ ਉਹ ਹਾਈ ਕੋਰਟ 'ਚ ਕਿਸੇ ਰਿਟ ਦੇ ਸੰਬੰਧ ਵਿੱਚ ਗਿਆ ਸੀ। ਪਰ ਇਹ ਚੀਜ਼ ਇਹ ਭੁੱਲ ਗਏ, ਇਹ ਚੀਜ਼ ਸਾਫ਼ ਕਰਨਾ ਭੁੱਲ ਗਏ ਕਿ ਚਾਰ ਸੱਤ ਨੂੰ ਸੰਡੇ ਸੀਗਾ ਤੇ ਉਸ ਦਿਨ ਨਾ ਹਾਈ ਕੋਰਟ ਖੁੱਲੀ ਹੁੰਦੀ ਹੈ ਤੇ ਨਾ ਏਜੀ ਆਫਿਸ ਖੁੱਲੀ ਹੁੰਦੀ ਹੈ, ਜਿੱਥੇ most of the police officials ਨੂੰ ਕੰਮ ਪੈਂਦਾ ਰਹਿੰਦਾ, ਬੰਦ ਸੀਗੀ ਜੀ। ਸੈਕੰਡਲੀ, ਜਦੋਂ ਇਹ ਵਾਪਸ ਜਾਂਦਾ ਹੈ ਤਾਂ ਜੁਲਕਾ ਥਾਣੇ ਦੇ ਵਿੱਚ ਐਸਐਚਓ ਸੀਗਾ, ਉੱਥੇ ਡੀਡੀਆਰ ਨੰਬਰ ਉੱਨੀ ਤੇ ਡੀਡੀਆਰ ਨੰਬਰ ਛੱਬੀ ਦੇ ਵਿੱਚ ਇਹ ਫੋਰਜ ਐਂਟਰੀਆਂ ਕਰਦਾ ਹੈ, ਵਾਪਸੀ ਦਿਖਾਉਂਦਾ ਹੈ ਕਿ ਮੈਂ ਹਾਈ ਕੋਰਟ ਸੀਓਪੀ ਨੰਬਰ ਫਲਾਣਾ ਫਲਾਣਾ ਦੇ ਵਿੱਚ ਕੰਮ ਕਰਕੇ ਹਾਈ ਕੋਰਟ ਤੋਂ ਵਾਪਸ ਆ ਕੇ ਪਟਿਆਲਾ ਆਇਆ ਹਾਂ ਤੇ ਆਪਣੀਆਂ ਐਂਟਰੀਆਂ ਵਾਪਸੀ ਦਿਖਾ ਦਿੰਦੀ ਹਾਂ।
ਅੱਜ ਜਿਹੜੀ ਸਜ਼ਾ ਹੋਈ ਹੈ ਇਹਨਾਂ ਨੂੰ ਤਿੰਨ ਸੌ ਚੌਂਹਠ ਦੇ ਸੈਕਸ਼ਨ ਦੇ ਥੱਲੇ ਜਿਹੜੀ ਮੇਨ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ, ਉਹ ਇਸੇ ਚੀਜ਼ ਦੀ ਹੋਈ ਹੈ ਕਿ ਸਰਕਾਰੀ ਰਿਕਾਰਡ ਦੇ ਨਾਲ ਛੇੜਖਾਨੀ ਕੀਤੀ ਹੈ। ਸੈਕੰਡਲੀ, ਜਿਹੜੀ ਤਿੰਨ ਸੌ ਉੱਨੀ ਨੰਬਰ ਐਫ ਆਈ ਆਰ ਤੇ ਛੱਬੀ ਨੰਬਰ ਐਫ ਆਈ ਆਰ ਹੈ, ਉਹਨੂੰ ਮੈਨੀਪੂਲੇਟ ਕਰਕੇ ਇਹਨਾਂ ਨੇ ਇੱਕ ਮਤਲਬ ਕੋਰਟ ਦੇ ਅੱਗੇ ਵੀ ਇੱਕ ਝੂਠਾ, ਇੱਕ ਜਿਹੜਾ ਪੁਲਿਸ ਆਫੀਸਰ ਦਾ ਇੱਕ ਕਿਰਦਾਰ ਹੁੰਦਾ ਹੈ, ਸਾਫ਼ ਸੁਥਰਾ ਰਹਿਣਾ ਚਾਹੀਦਾ ਹੈ, ਤੇ ਉਹ ਕਿਰਦਾਰ ਜਦੋਂ ਸਾਹਮਣੇ ਆਇਆ ਤਾਂ ਜੱਜ ਸਾਹਿਬ ਨੇ ਅੱਜ ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਸੁਣਾਈ ਹੈ।
ਇਹ ਤਾਂ ਵੱਡਾ ਸਵਾਲ ਹੈ ਕਿ ਕਿਉਂਕਿ ਇਹ ਤੇ ਕੋਈ ਬੋਡੀ ਮਿਲੀ ਨਹੀਂ, ਉਸ ਤੋਂ ਬਾਅਦ ਕਿਹੜੇ ਕਿਹੜੇ ਪੁਆਇੰਟ ਸੀ ਜਿਸ ਦੇ ਤੋਂ ਸਜ਼ਾ ਦਵਾਈ?
ਹਾਂਜੀ, ਦੇਖੋ, ਸਭ ਇੰਪੋਰਟੈਂਟ ਪੁਆਇੰਟ ਹੈ ਤੁਹਾਡਾ ਬਹੁਤ। ਬਾਡੀ ਨਹੀਂ ਮਿਲੀ ਜੀ ਅੱਜ ਤੱਕ, ਸਾਢੇ ਚੌਦਾਂ ਸਾਲ ਹੋ ਗਏ। ਗੁਰਦੀਪ ਸਿੰਘ ਜਿਹੜਾ ਵਿਕਟਿਮ ਹੈ ਰਿਹਾ ਇਹਦੇ ਵਿੱਚ, ਉਹਦੀ ਬਾਡੀ ਨਹੀਂ ਮਿਲੀ। ਉਹ ਬਾਡੀ ਨਾ ਮਿਲਣ ਦਾ ਰੀਜ਼ਨ ਇਹ ਸੀਗਾ ਕਿ ਕਿਉਂਕਿ ਇਹ ਵੀ ਇਨਵੈਸਟੀਗੇਸ਼ਨ ਆਫੀਸਰ ਰਿਹਾ, ਇਹਨੂੰ ਪਤਾ ਸੀ ਕਿ ਜੇ ਬਾਡੀ ਮਿਲ ਗਈ ਤਾਂ ਮੇਰੇ ਤੇ ਡਾਊਟ ਆਊਗਾ, ਕਿਉਂਕਿ ਮੇਰੇ ਨਾਲ ਜਿਹੜੇ ਇਸ਼ੂਜ਼ ਚੱਲ ਰਹੇ ਆ ਫੈਮਿਲੀ ਦੇ।
ਆਖਿਰਕਾਰ ਚੌਦਾਂ ਸਾਲ ਬਾਅਦ ਇਸ ਮਾਂ ਨੂੰ ਆਪਣੇ ਪੁੱਤ ਦਾ ਇਨਸਾਫ ਮਿਲਿਆ ਹੈ, ਜੋ ਕਈ ਸਾਲਾਂ ਤੋਂ ਇਨਸਾਫ ਦੇ ਲਈ ਧੱਕੇ ਖਾ ਰਹੀ ਸੀ। ਦਰਅਸਲ ਅਦਾਲਤ ਦੇ ਵੱਲੋਂ ਨੌਜਵਾਨ ਦੇ ਪੁਲਿਸ ਮੁਲਾਜ਼ਮ ਸਹੁਰੇ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਜਿਸ ਤੋਂ ਬਾਅਦ ਹੁਣ ਮਾਂ ਦੇ ਕਾਲਜੇ ਨੂੰ ਮਸਾਂ ਠੰਡ ਪਈ ਹੈ। ਦੱਸ ਦਈਏ ਕਿ ਜਗਵੀਰ ਸਿੰਘ ਨੂੰ ਦੋਸ਼ੀ ਅਦਾਲਤ ਦੇ ਵੱਲੋਂ ਕਰਾਰ ਦਿੱਤਾ ਗਿਆ, ਉਮਰ ਕੈਦ ਦੀ ਸਜ਼ਾ ਸੁਣਾਈ ਗਈ ਤੇ ਉੱਥੇ ਹੀ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਕੀਤਾ ਗਿਆ। ਜਾਣਕਾਰੀ ਦੇ ਅਨੁਸਾਰ ਗੁਰਦੀਪ ਸਿੰਘ ਦੀ ਮਾਂ ਭੁਪਿੰਦਰ ਕੌਰ ਨਿਵਾਸੀ ਪਿੰਡ ਕੁੰਬੜਾ ਨੇ ਪੁਲਿਸ ਨੂੰ ਦੱਸਿਆ ਸੀ ਕਿ ਉਸਦੇ ਬੇਟੇ ਗੁਰਦੀਪ ਸਿੰਘ ਦਾ ਵਿਆਹ ਤੀਹ ਨਵੰਬਰ ਦੋ ਹਜ਼ਾਰ ਅੱਠ ਨੂੰ ਜਸਪ੍ਰੀਤ ਕੌਰ ਦੇ ਨਾਲ।